ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਣੀ ਵੀਡੀਓ ਦਾ ਵਿਸ਼ਾ ਹੈ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਕੁਝ ਸ਼ਬਦ ਕੁਝ ਸ਼ਬਦ। ਸਾਧ ਸੰਗਤ, ਇਹਨਾਂ ਜਿਹੜੇ ਸ਼ਬਦ ਲਏ ਨੇ, ਇਹਨਾਂ ਨੂੰ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਦੇ ਰਾਹੀਂ ਜੋ ਇੱਥੇ ਲਿਖੀਆਂ ਨੇ, ਇਹ ਤੁਕਾਂ ਜਿਹੜੀਆਂ ਲਿਖੀਆਂ ਨੇ, ਇਹਨਾਂ ਦੇ ਆਧਾਰ ਤੇ ਆਪਾਂ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਸਭ ਤੋਂ ਪਹਿਲਾਂ ਹੈ ਉਰ। ਉਰ ਕੀ ਹੁੰਦਾ? ਉਰ ਦਾ ਮਤਲਬ ਹੁੰਦਾ ਹਿਰਦਾ। ਹਿਰਦਾ। ਉਰ ਨ ਭੀਜੇ ਪੱਗ ਨ ਖਿਸੈ ਹਰ ਦਰਸ਼ਨ ਕੀ ਆਸਾ। ਜਿਸ ਨੂੰ, ਜਿਸ ਮਨੁੱਖ ਨੂੰ, ਜਿਸ ਜੀਵ ਇਸਤਰੀ ਨੂੰ ਪ੍ਰਭੂ ਦੇ ਦਰਸ਼ਨਾਂ ਦੀ ਆਸ ਉਡੀਕ ਹੁੰਦੀ ਹੈ, ਉਹਦੀ ਆਸ ਉਡੀਕ ਦੇ ਵਿੱਚ ਹਿਰਦਾ ਜਿਹੜਾ ਉਹਦਾ ਥੱਕਦਾ ਹੀ ਨਹੀਂ। ਆਸ ਹੀ ਰੱਖੀ ਰੱਖਦਾ, ਥੱਕਦਾ ਨਹੀਂ, ਰਜਦਾ ਨਹੀਂ, ਥੱਕਦਾ ਨਹੀਂ ਤੇ ਨਾ ਹੀ ਉਹਦਾ ਪੈਰ ਖਿਸਕਦਾ। ਪੂਰੀ ਆਸ ਦੇ ਨਾਲ ਉਹ ਉਡੀਕ ਕਰਦਾ ਹੈ। ਉਹ ਦਰਸ਼ਨਾਂ ਦੀ ਤਾਂਘ ਉਹਦੇ ਅੰਦਰ ਹੁੰਦੀ ਹੈ ਸਾਧ ਸੰਗਤ। ਇਸੇ ਤਰ੍ਹਾਂ ਅਗਲਾ ਹੈ ਉਰਸਾ। ਉਰਸਾ ਇਹ ਇੱਕ ਗੋਲ ਪੱਥਰ ਜਿਸ ਤੇ ਚੰਦਨ ਨੂੰ ਘਸਾਇਆ ਜਾਂਦਾ ਹੈ, ਉਹ ਹੁੰਦਾ, ਉਹਨੂੰ ਕਹਿੰਦੇ ਨੇ ਉਰਸਾ। ਤੇਰਾ ਨਾਮ ਕਰੀ ਚੰਨਾਠੀਆ ਜੇ ਮਨ ਉਰਸਾ ਹੋਏ। ਨਾਮ ਕਰੀ ਚੰਨਾਠੀਆ ਜੇ ਮਨ ਉਰਸਾ ਹੋਵੇ। ਚੰਨਾਠੀਆ ਕੀ ਹੈ? ਇਹ ਇਹਨੂੰ ਚੰਦਨ ਬਣਾਵਾ, ਚੰਦਨ, ਚੰਦਨ ਦੀ ਲੱਕੜੀ। ਜੇਕਰ ਤੇਰੇ ਨਾਮ ਦੀ ਯਾਦ ਨੂੰ, ਤੇਰੇ ਨਾਮ ਨੂੰ, ਭਾਵ ਤੇਰੇ ਨਾਮ ਦੀ ਯਾਦ ਨੂੰ ਚੰਦਨ ਦੀ ਲੱਕੜੀ ਬਣਾ ਲਵਾਂ, ਮੈਂ ਬਣਾ ਲਵਾਂ, ਅਤੇ ਜਿਹੜਾ ਮੇਰਾ ਮਨ ਹੈ ਉਹ ਕੀ ਬਣ ਜੇ? ਆ ਗਿਆ ਉਰਸਾ। ਉਹਨੂੰ ਜਿਹੜੀ ਉਹ ਵੱਟੀ ਬਣ ਜਾਵੇ ਜਿਹਦੇ ਉੱਤੇ ਉਹਨੂੰ ਘਸਾਇਆ ਜਾਂਦਾ, ਚੰਦਨ ਨੂੰ ਘਸਾਇਆ ਜਾਂਦਾ। ਜੇਕਰ ਤੇਰੇ ਨਾਮ ਦੀ ਯਾਦ ਨੂੰ ਚੰਦਨ ਦੀ ਲੱਕੜੀ ਬਣਾ ਲਈ ਅਤੇ ਮੇਰਾ ਮਨ ਜਿਹੜਾ ਹੈ ਉਸ ਚੰਦਨ ਦੀ ਲੱਕੜੀ ਨੂੰ ਘਸਾਉਣ ਵਾਸਤੇ ਗੋਲ ਪੱਥਰ, ਗੋਲ ਪੱਥਰ ਸਿੱਲ ਜਿਹੜੀ ਆ ਉਹ ਬਣ ਜਾਵੇ, ਉਹ ਸਿੱਲ ਬਣ ਜਾਵੇ, ਉਹਦੇ ਉੱਤੇ ਚੰਦਨ ਜਿਹੜਾ ਹੈ ਉਹ ਰਗੜੀ ਜਾਵੇ, ਉਹਦੀ ਯਾਦ ਜਿਹੜੀ ਆ ਉਹ ਰਗੜੀਂਦੀ ਰਵੇ ਮਨ ਦੇ ਉੱਤੇ, ਜਿਹੜੀ ਉਹ ਇੱਕ ਬਣ ਜਾਵੇ ਪੱਥਰ ਦਾ ਗੋਲਾ, ਉਹਦੀ ਨਿਆਈ ਬਣ ਜਾਵੇ। ਸੋ ਸਾਧ ਸੰਗਤ, ਅੱਗੇ ਹੈ ਉਰਦ। ਉਰਦ ਹੁੰਦਾ ਪੁੱਠਾ, ਅਪ ਸਾਈਡ ਡਾਊਨ। ਜਿਵੇਂ ਆਪਾਂ ਸਿੱਧੇ ਖੜੇ ਤੇ ਪੁੱਠੇ ਹੋ ਜਾਂਦੇ, ਲੱਤਾਂ ਤਾਂ ਹੋ ਗਈਆਂ ਤਾਂ ਉਹ ਪੁੱਠਾ, ਉਹਨੂੰ ਕਹਿੰਦੇ ਪੁੱਠਾ, ਅਪਸਾਈਡ ਡਾਊਨ। ਉਰਦ ਪੁੱਠਾ। ਉਰਦ ਪੰਕ ਲੈ ਸੂਧਾ ਕਰੇ। ਪੰਕ, ਇੱਥੇ ਪੰਕ ਦਾ ਮਤਲਬ ਦਿੱਤਾ ਹਿਰਦਾ, ਪੰਕ ਹਿਰਦਾ ਲੈ ਸੂਧਾ ਕਰੇ। ਮਾਇਆ ਵੱਲ ਪਰਤੇ ਮਨ ਨੂੰ ਵਸ ਵਿੱਚ ਕਰਕੇ ਪ੍ਰਭੂ ਦੀ ਸਨਮੁਖ ਕਰ ਦਿੰਦਾ।
ਮਾਇਆ ਦੇ ਮਾਇਆ ਦੇ ਵੱਲ ਪਰਤੇ ਨੂੰ, ਜਿਹੜਾ ਮਾਇਆ ਦੇ ਵਿੱਚ ਗਲਤਾਨ ਹੈ, ਜਿਹੜਾ ਮਨ ਜਿਹੜਾ ਮਾਇਆ ਦੇ ਵਿੱਚ ਗਲਤਾਨ ਆ, ਮਾਇਆ ਦੇ ਪਾਸੇ ਲੱਗਿਆ ਹੋਇਆ, ਮਨ ਨੂੰ ਵਸ ਵਿੱਚ ਕਰਕੇ ਪ੍ਰਭੂ ਦੇ ਸਨਮੁਖ ਕਰ ਦਿੰਦਾ। ਉਰਧ ਪੰਕ ਲੈ ਸੂਧਾ ਕਰੈ, ਇਹ ਹੈ ਉਰਧ ਮੂਲ ਬਚੀ ਹੈ। ਅੱਗੇ ਹੈ ਉਰਧ ਤਪ, ਪੁੱਠਾ ਲਟਕ ਕੇ ਤਪ ਕਰਨਾ, ਜਿਹੜਾ ਇਹ ਤਪ ਕਰਨ ਦੀ ਗੱਲ ਆ ਗਈ। ਉਰਧ ਮੂਲ ਜਿਸ ਸਾਖ ਤਲਾਹਾ, ਚਾਰ ਵੇਦ ਜਿਤ ਲਾਗੈ। ਉਰਧ ਮੂਲ ਜਿਸ ਮਾਇਆ ਉਰਧ, ਮਾਇਆ ਤੋਂ ਭਾਵ ਹੈ ਉਰਧ, ਮਾਇਆ ਨੂੰ ਉਰਧ, ਜਿਸ ਮਾਇਆ ਉਰਧ ਦਾ ਮੂਲ ਪ੍ਰਭੂ ਮਾਇਆ ਉਰਧ ਦੇ ਪ੍ਰਭਾਵ ਤੋਂ ਉੱਚਾ ਹੈ। ਜਿਹੜਾ ਮਾਇਆ ਦਾ ਪ੍ਰਭਾਵ ਆ, ਉਹਦੇ ਨਾਲੋਂ ਉਸ ਮਾਲਕ ਦਾ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਜਿਹੜਾ ਹੈ ਉਹ ਪ੍ਰਭਾਵ ਹੈ, ਉਹ ਉੱਚਾ ਹੈ। ਉਸ ਮਾਇਆ ਦੇ ਬਲ ਦਾ ਜ਼ਿਕਰ ਚਾਰੇ ਵੇਦ ਕਰ ਰਹੇ ਨੇ, ਉਸ ਮਾਇਆ ਦੇ ਬਲ ਦਾ ਵੀ ਉਹ ਕਿੰਨੀ ਕੁ ਬਲਵਾਨ ਹੈ, ਉਹਦੇ ਬਾਰੇ ਜਿਹੜੇ ਚਾਰੇ ਜਿਹੜੇ ਵੇਦ ਆ ਉਹ ਕਰ ਰਹੇ ਹਨ। ਅੱਗੇ ਹੈ ਉਰਧ ਤਪ, ਪੁੱਠਿਆਂ ਲਟਕ ਕੇ ਤਪ ਕਰਨਾ। ਕਾਇਆ ਸਾਧੈ ਉਰਧ ਤਪ ਕਰੈ, ਵਿੱਚੋਂ ਹਉਮੈ ਨਾ ਜਾਏ। ਜੀਵ ਇਸਤਰੀ ਮਨੁੱਖ ਆਪਣੇ ਸਰੀਰ ਨੂੰ, ਜਾਣੀ ਗਿਆਨ ਇੰਦਰੀਆਂ ਨੂੰ, ਆਪਣੀ ਕਾਇਆ ਨੂੰ, ਸਰੀਰ ਨੂੰ ਕਹੋ, ਕਾਇਆ ਨੂੰ, ਗਿਆਨ ਇੰਦਰੀਆਂ ਨੂੰ, ਜਿਹੜੇ ਸਾਡੇ ਗਿਆਨ ਇੰਦਰੀਆਂ, ਉਹਨਾਂ ਨੂੰ ਆਪਣੇ ਵਸ ਦੇ ਵਿੱਚ ਰੱਖਣ ਦੇ ਲਈ ਪੁੱਠਾ ਲਟਕ ਕੇ ਤਪ ਕਰਦਾ, ਅਪ ਸਾਈਡ ਡਾਊਨ, ਯਾਨੀ ਕਿ ਲੱਤਾਂ ਉੱਪਰ ਸਿਰ ਥੱਲੇ ਕਰਕੇ ਤਪ ਕਰਦਾ, ਪਰ ਪਰ ਕਰ ਨਹੀਂ ਪਾਉਂਦਾ। ਕੀ ਕਰ ਨਹੀਂ ਪਾਉਂਦਾ? ਗਿਆਨ ਇੰਦਰੀਆਂ ਤੇ ਕੰਟਰੋਲ ਨਹੀਂ ਕਰ ਸਕਦਾ, ਵਸ ਉਹਨਾਂ ਨੂੰ ਆਪਣੇ ਵਸ ਵਿੱਚ ਨਹੀਂ ਕਰ ਸਕਦਾ। ਕਿਉਂਕਿ ਕਿਉਂ ਕਿਉਂਕਿ ਇਸ ਤਰ੍ਹਾਂ ਉਹਦੇ ਅੰਦਰੋਂ ਹਉਮੈ ਦੂਰ ਨਹੀਂ ਹੁੰਦੀ। ਜਿੰਨਾ ਚਿਰ ਉਹਦੇ ਅੰਦਰੋਂ ਹਉਮੈ ਦੂਰ ਨਹੀਂ ਹੁੰਦੀ, ਓਨਾ ਚਿਰ ਜਿਹੜਾ ਹੈ ਇਹ ਜਿਹੜੇ ਇੰਦਰੇ ਆ, ਗਿਆਨ ਇੰਦਰੇ ਜਿਹੜੇ ਸਾਡੇ, ਉਹ ਵਸ ਵਿੱਚ ਨਹੀਂ ਆ ਸਕਦੇ। ਅੱਗੇ ਅੱਗੇ ਲਫ਼ਜ਼ ਹੈ ਓੜ, ਖੁੱਲੇ ਮੂੰਹ ਵਾਲਾ ਊੜਾ ਤੇ ਡਾੜੇ ਨੂੰ ਸਿਆਰੀ ਓੜ। ਇੱਥੇ ਹੈ ਇਹਦਾ ਮਤਲਬ ਸ਼ਰਨ। ਜਨ ਨਾਨਕ ਓੜ ਤੁਹਾਰੀ ਪਰਿਓ, ਆਇਓ ਸਰਨਾਗਾਇ, ਆਇਓ ਸਰਨਾਗਿਓ, ਆਇਓ ਸਰਨਾਗਿਓ। ਨਾਨਕ ਆਖਦਾ ਕਿ ਗੁਰੂ ਦੀ ਕਿਰਪਾ ਦੇ ਨਾਲ ਮੈਂ ਤੇਰੀ ਓਟ ਵਿੱਚ ਵਿੱਚ ਪਿਆ ਹਾਂ। ਸ਼ਬਦ ਗੁਰੂ ਦੀ ਓਟ ਦੇ ਨਾਲ ਮੈਂ ਤੇਰੀ ਸ਼ਰਨ ਦੇ ਵਿੱਚ ਪਿਆ, ਸ਼ਬਦ ਗੁਰੂ ਦੀ ਓਟ ਨਾਲ ਤੇਰੀ ਸ਼ਰਨ ਦੇ ਵਿੱਚ ਪਿਆ। ਉਸ ਪਰਮਾਤਮਾ ਦੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਕਿਵੇਂ ਮਿਲਦੀ ਆ? ਗੁਰੂ ਤੋਂ। ਗੁਰੂ ਦੀ ਸ਼ਰਨ ਦੇ ਵਿੱਚ ਪਹਿਲਾਂ ਜਾਣਾ ਪੈਂਦਾ, ਫਿਰ ਉਹਦੀ ਸ਼ਰਨ, ਫਿਰ ਉਹਦੇ ਉਹਦੇ ਨਾਲ ਉਹ ਮਿਲਾਉਂਦਾ, ਉਹ ਗੁਰੂ ਮਿਲਾਉਂਦਾ। ਸੋ ਕਹਿੰਦੇ ਨੇ ਗੁਰੂ ਦੀ ਕਿਰਪਾ ਦੇ ਨਾਲ ਮੈਂ ਤੇਰੀ ਓਟ ਵਿੱਚ ਆਇਆ ਹਾਂ। ਅੱਗੇ ਓੜਕ ਹੈ ਓੜਕ ਲਫ਼ਜ਼ ਹੈ, ਊੜਾ ਖੁੱਲੇ ਮੂੰਹ ਵਾਲਾ ਪਾਇਆ, ਰਾੜਾ ਤੇ ਕਾਕਾ, ਓੜਕ, ਅੰਤ, ਆਖਰੀ ਹਿੱਸਾ। ਇਹ ਹੁੰਦਾ ਆਖਰੀ ਪੁਆਇੰਟ, ਕਿਸੇ ਚੀਜ਼ ਦਾ ਆਖਰੀ ਪੁਆਇੰਟ ਗਿਣ ਲਓ, ਕੰਧ ਹੈ, ਉਹਦੀ ਆਖਰ ਪੁਆਇੰਟ ਆ ਗਿਆ, ਉਹ ਤੋਂ ਬਾਅਦ ਖਤਮ ਹੋ ਗਈ। ਤਾਂ ਉਹ ਚੀਜ਼ ਜਿਹੜੀ ਹੈ ਉਹ ਚੀਜ਼ ਓੜਕ ਹੈ, ਓੜਕ। ਹੁਣ ਇਹਦੇ ਵਿੱਚ ਆ ਗਿਆ ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਓੜਕ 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 ਕੀ ਆਖਰੀ ਹਿੱਸਾ। ਬੇਅੰਤ ਜਿਹੜੇ ਰਿਸ਼ੀ ਮੁਨੀ ਆ ਨਾ, ਰਿਸ਼ੀ ਮੁਨੀ ਆ, ਇਹਨਾਂ ਦੇ ਇਸ ਉਸ ਪਰਮਾਤਮਾ ਦਾ ਆਖਰੀ ਬੰਨਾ ਪਾਰਾਵਾਰ ਉਹ ਬੜਾ ਅਪਾਰ ਹੈ, ਉਹਦਾ ਆਖਰੀ ਹਿੱਸਾ, ਆਖਰੀ ਪੁਆਇੰਟ ਨਹੀਂ ਪਾਲ ਸਕੇ। ਕਹਿੰਦੇ ਇਹਨਾਂ ਦੇ ਅਖੀਰਲੇ ਬੰਨਿਆਂ ਦਾ, ਉਸ ਦੇ ਅਖੀਰਲੇ ਬੰਨੇ ਦਾ ਭਾ ਭਾਲ ਭਾਲ ਕੇ ਉਹ ਥੱਕ ਗਏ, ਪਰ ਓੜਕ ਅੰਤ ਜਿਹੜਾ ਉਹਦਾ ਲੱਭ ਨਹੀਂ ਪਾਏ, ਲੱਭ ਨਹੀਂ ਸਕੇ। ਇਹ ਸਾਰੇ ਜਿਹੜੇ ਵੇਦ ਆ ਇਹੋ ਗੱਲ ਆਖਦੇ, ਸਾਰੇ ਇੱਕ ਮਤ ਹੋ ਕੇ ਇਹੋ ਗੱਲ ਆਖਦੇ ਆ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ, ਵੀ ਉਹ ਭਾਲ ਕੇ ਥੱਕ ਗਏ। ਸੋ ਸਾਧ ਸੰਗਤ, ਇਹ ਆਪਣਾ ਕੋਈ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਲਏ ਸਨ, ਜਿਨ੍ਹਾਂ ਨੂੰ ਆਪਾਂ ਗੁਰਬਾਣੀ ਦੀਆਂ ਇਹਨਾਂ ਤੁਕਾਂ ਦੇ ਰਾਹੀਂ, ਇਹਨਾਂ ਪੰਕਤੀਆਂ ਦੇ ਰਾਹੀਂ ਇਹਨਾਂ ਨੂੰ ਵਿਚਾਰ ਕੀਤੀ ਹੈ, ਔਰ ਆਸ ਹੈ ਕਿ ਆਪ ਜੀ ਨੂੰ ਇਹਦੇ ਬਾਰੇ ਇਹ ਚੰਗੀ ਲੱਗੀ ਹੋਏਗੀ। ਔਰ ਅਗਲਾ ਜਿਹੜਾ ਹੈ ਆਪਣਾ ਸ਼ਬਦਾਂ ਦਾ ਕੁਛ ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਵਾਂਗੇ, ਫਿਰ ਆਪਾਂ ਮਿਲਾਂਗੇ। ਇੰਨੀ ਵਿਚਾਰ ਜਿਹੜੀ ਹੈ ਸਾਧ ਸੰਗਤ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।